ਮੋਹਾਲੀ ਦੇ ਪਿੰਡ ਸੋਹਾਣਾ ਦੇ ਵਿੱਚ ਬਿਲਡਿੰਗ ਕੋਲੈਪਸ ਦਾ ਮਾਮਲਾ ਸਾਹਮਣੇ ਆਇਆ। ਉਸ ਤੋਂ ਬਾਅਦ ਲਗਾਤਾਰ ਤਿੰਨ ਤੋਂ ਚਾਰ ਜਿਹੜੀ ਵਾਰਦਾਤਾਂ ਨਿਕਲ ਕੇ ਮੋਹਾਲੀ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸਾਹਮਣੇ ਆਈਆਂ, ਜਿਸ ਨੂੰ ਲੈ ਕੇ ਨਗਰ ਨਿਗਮ ਮੋਹਾਲੀ ਦਾ ਇਸ ਵਕਤ ਹਰਕਤ ਵਿੱਚ ਆਇਆ ਹੋਇਆ ਨਜ਼ਰ ਆ ਰਿਹਾ ਤੇ ਉਹਨਾਂ ਵੱਲੋਂ ਲਗਾਤਾਰ ਸਰਵੇ ਕਰਵਾਏ ਗਏ ਨੇ। ਸੱਤਰ ਤੋਂ ਅੱਸੀ ਬਿਲਡਿੰਗਾਂ ਜਿਹੜੀਆਂ ਕਿ ਹੈਗੀਆਂ ਅਨਅਧਿਕਾਰਤ ਤੌਰ ਤੇ ਉਸਾਰੀਆਂ ਗਈਆਂ ਨੇ, ਉਹ ਆਇਡੈਂਟੀਫਾਈ ਕਰ ਲਈਆਂ ਗਈਆਂ। ਤੇ ਉਸ ਤੋਂ ਬਾਅਦ ਜਦੋਂ ਇਸ ਸੰਬੰਧੀ ਨਗਰ ਨਿਗਮ ਕਮਿਸ਼ਨਰ ਨਾਲ ਗੱਲਬਾਤ, ਟੀ ਬੈਨਿਥ ਨਾਲ ਗੱਲਬਾਤ ਕੀਤੀ ਗਈ, ਤਾਂ ਉਹਨਾਂ ਵੱਲੋਂ ਸਪਸ਼ਟ ਤੌਰ ਤੇ ਸਪਸ਼ਟ ਕਰ ਦਿੱਤਾ ਗਿਆ ਕਿ ਉਹਨਾਂ ਵੱਲੋਂ ਹੁਣ ਸੀਲਿੰਗ ਪ੍ਰੋਸੈਸ ਜਿਹੜਾ ਕਿ ਇਹਨਾਂ ਬਿਲਡਿੰਗਾਂ ਜਿਹੜਾ ਸੀਲਿੰਗ ਪ੍ਰੋਸੈਸ ਆ ਉਹ ਅਮਲ ਵਿੱਚ ਲਿਆਂਦਾ ਜਾ ਰਿਹਾ। ਤੇ ਫਿਲਹਾਲ ਉਹਨਾਂ ਵੱਲੋਂ ਇੱਕ ਲੋਕਾਂ ਨੂੰ ਇੱਕ ਵਾਰਨਿੰਗ ਵੀ ਦਿੱਤੀ ਗਈ ਹੈ, ਜਿਨ੍ਹਾਂ ਦੇ ਜਿਹੜੇ ਨਕਸ਼ੇ ਨਹੀਂ ਅਪਰੂਵ ਹੈਗੇ ਉਹ ਆਪਣੇ ਨਕਸ਼ੇ ਅਪਰੂਵਲ ਲਈ ਈ ਪੋਰਟਲ ਦੇ ਉੱਤੇ ਲੌਗਇਨ ਕਰਨ ਤੇ ਆਪਣੇ ਆਪਣੇ ਜਿਹੜੇ ਨਕਸ਼ੇ ਨੇ ਅਪਰੂਵ ਕਰਾਉਣ, ਕਿਉਂਕਿ ਪ੍ਰੋਸੈਸ ਹੁਣ ਬਿਲਕੁਲ ਸਮੂਥ ਕਰ ਦਿੱਤਾ ਗਿਆ। ਦੂਸਰੇ ਪਾਸੇ ਗਮਾਡਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਗਮਾਡਾ ਦੇ ਅਧਿਕਾਰੀ ਕਿ ਪੂਰੇ ਇਸ ਮਾਮਲੇ ਨੂੰ ਲੈ ਕੇ ਅੱਖਾਂ ਮੂੰਦਦੇ ਹੋਏ ਨਜ਼ਰ ਆ ਰਹੇ ਨੇ ਤੇ ਕੁੰਭਕਰਨੀ ਨੀਂਦ ਸੁੱਤੇ ਹੋਏ ਨਜ਼ਰ ਆ ਰਹੇ ਨੇ। ਗਮਾਡਾ ਦੇ ਅਧਿਕਾਰ ਖੇਤਰ ਵਿੱਚ ਪੈਂਦੇ ਜਿੰਨੇ ਵੀ ਇਲਾਕੇ ਨੇ, ਉੱਥੇ ਲਗਾਤਾਰ ਹਾਈ ਰਾਈਜ਼ ਬਿਲਡਿੰਗਸ ਜਿਹੜੀਆਂ ਕਿ ਹੈਗੀਆਂ ਬਣਾਈਆਂ ਜਾ ਰਹੀਆਂ। ਮੋਹਾਲੀ ਦੇ ਪਿੰਡ ਮੌਲੀ ਦੀ ਗੱਲ ਕੀਤੀ ਜਾਵੇ, ਉੱਥੇ ਮਲਟੀ ਸਟੋਰੀਜ਼ ਬਿਲਡਿੰਗ ਜਿਹੜੀ ਸੱਤ ਤੋਂ ਅੱਠ ਮੰਜ਼ਿਲਾਂ ਬਣਾ ਦਿੱਤੀਆਂ ਗਈਆਂ, ਜਿੱਥੇ ਕਿ ਇੱਕ ਬੱਚੇ ਦੇ ਸਿਰ ਪੰਜ ਪੰਜ ਮੰਜ਼ਿਲ ਜਿਹੜੀ ਬਿਲਡਿੰਗ ਬਣਾਈ ਗਈ ਸੀ, ਉਹਦੇ ਗ੍ਰਿਲ ਗਿਰਦੇ ਹੋਏ ਬੱਚੇ ਦੀ ਬੱਚੇ ਦੇ ਸਿਰ ਤੇ ਵੱਜਦੀ ਹੈ, ਜਿਸ ਕਿ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੂਸਰੇ ਪਾਸੇ ਟੀਡੀਆਈ ਸਿਟੀ ਦੀ ਜੇਕਰ ਗੱਲ ਕੀਤੀ ਜਾਵੇ, ਟੀਡੀਆਈ ਸਿਟੀ ਦੇ ਵਿੱਚ ਇੱਕ ਜਿਹੜਾ ਸ਼ੋਰੂਮ ਕੋਲੈਪਸ ਹੁੰਦਾ ਹੈ, ਸ਼ੋਰੂਮ ਦੀ ਬਿਲਡਿੰਗ ਕੋਲੈਪਸ ਹੁੰਦੀ ਹੈ, ਉਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤੇ ਸੋਹਾਣੇ ਦੇ ਵਿੱਚ ਦੋ ਨੌਜਵਾਨਾਂ ਜਿਹੜੀ ਕਿ ਮੌਤ ਨਿਕ ਮੌਤ ਦੇ ਸੂਚਨਾ ਜਿਹੜੀ ਕਿ ਮਿਲੀ ਸੀਗੀ ਬਿਲਡਿੰਗ ਕੋਲੈਪਸ ਹੋਣ ਤੋਂ ਬਾਅਦ। ਉਸ ਨੂੰ ਲੈ ਕੇ ਨਗਰ ਨਿਗਮ ਤੇ ਹਰਕਤ ਵਿੱਚ ਆਇਆ ਹੋਇਆ ਗਮਾਡਾ ਆਖਿਰ ਕਦੋਂ ਉੱਠੇਗਾ ਆਪਣੀ ਕੁੰਭਕਰਨੀ ਨੀਂਦ ਤੋਂ, ਇਹ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ ਗਮਾਡਾ ਦੇ ਅਧਿਕਾਰੀਆਂ ਦੀ ਕਾਰਗੁਜ਼ਾਰੀ ਤੇ। ਦੂਸਰੇ ਪਾਸੇ ਕਾਰਗੁਜ਼ਾਰੀ ਇਸ ਕਰਕੇ ਸਵਾਲੀਆ ਘੇਰਿਆਂ ਵਿੱਚ ਗਮਾਡਾ ਦੇ ਅਧਿਕਾਰੀਆਂ ਦੀ ਸਵਾ- ਜਿਹੜੀ ਕਾਰਗੁਜ਼ਾਰੀ ਸਵਾਲੀਆ ਦੇ ਨਿਸ਼ਾਨਾਂ ਦੇ ਘੇਰੇ ਵਿੱਚ ਇਸ ਕਰਕੇ ਆਉਂਦੀ ਹੈ ਕਿ ਉਹਨਾਂ ਦੀ ਦੇਖ ਰੇਖ ਦੇ ਵਿੱਚ, ਉਹਨਾਂ ਦੀ ਅੱਖਾਂ ਸਾਹਮਣੇ ਜਿਹੜੀ ਬਿਲਡਿੰਗਾਂ ਬਣ ਰਹੀਆਂ ਨੇ, ਆਖਿਰ ਗਮਾਡਾ ਕਿਉਂ ਇਹਨਾਂ ਤੇ ਕਾਰਵਾਈ ਨਹੀਂ ਕਰਦਾ ਤੇ ਕਦੋਂ ਇਹ ਜੇਕਰ ਕਰਨੀ ਹੈ ਤਾਂ ਕਦੋਂ ਕਰੇਗਾ? ਕੋਈ ਵ- ਗਮਾਡਾ ਦੇ ਅਧਿਕਾਰੀਆਂ ਵੱਲੋਂ ਕਿਸੇ ਵੱਡੇ ਹਾਦਸੇ ਦੀ ਉਡੀਕ ਕੀਤੀ ਜਾ ਰਹੀ ਹੈ, ਉਡੀਕ ਕਿ ਵੱਡਾ ਹਾਦਸਾ ਵੀ ਵਾਪਰੇਗਾ ਤਾਂ ਉਸ ਤੋਂ ਬਾਅਦ ਗਮਾਡਾ ਦੇ ਅਧਿਕਾਰੀ ਹਰਕਤ ਵਿੱਚ ਆਉਣਗੇ। ਜੇ ਇਸੇ ਸੰਬੰਧੀ ਜਦੋਂ ਅਸੀਂ ਗਮਾਡਾ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀਦਾ, ਕੋਈ ਵੀ ਗਮਾਡਾ ਦਾ ਅਧਿਕਾਰੀ ਕੈਮਰੇ ਸਾਹਮਣੇ ਆ ਕੇ ਗੱਲ ਕਰਨ ਤੋਂ ਕੰਨੀ ਕਤਰਾਉਂਦਾ ਹੋਇਆ ਨਜ਼ਰ ਆ ਰਿਹਾ। ਮੋਹਾਲੀ ਤੋਂ Manish Shanker.
ਜਿੰਨੇ ਵੀ ਸਾਡੇ ਧਿਆਨ ਚ ਆਏ ਸੀ ਕਿ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਕੰਸਟਰਕਸ਼ਨ ਹੋਈ ਸੀ ਜਾਂ ਹੋ- ਹੋਣ ਲੱਗੇ ਨੇ, ਉਸ ਵਕਤ ਤੇ ਜਿੰਨੇ ਵੀ ਇੰਸਪੈਕਟਰਸ ਹੋਣ, ਜਿੰਨੇ ਵੀ ਮੁਲਾਜ਼ਮ ਹੋਣ, ਉਹਨਾਂ ਦੇ ਖਿਲਾਫ ਵੀ ਅਸੀਂ ਹੁਣ ਇਨਕੁਆਇਰੀ ਸ਼ੁਰੂ ਕੀਤੀ ਹੋਈ ਨੇ ਕਿ ਉਹਦੇ ਸ਼ਨਾਖਤ ਕਰਕੇ ਤੇ ਉਹਨਾਂ ਦੀ ਅਕਾਊਂਟੇਬਿਲਟੀ ਫਿਕਸ ਕਰਨ ਵਾਸਤੇ।
ਜਿਹੜੇ ਬਿਲਡਰਸ ਲਗਾਤਾਰ ਹੁਣ ਵੀ ਕੰਸਟਰਕਸ਼ਨ ਚੱਲ ਰਹੀ ਹੈ ਤੇ ਉਹਨਾਂ ਦੇ ਖਿਲਾਫ ਕਿਸ ਤਰੀਕੇ ਦੀ ਕਾਰਵਾਈ ਨਗਰ ਨਿਗਮ ਵੱਲੋਂ ਅਮਲ 'ਚ ਲਿਆਂਦੀ ਜਾ ਰਹੀ ਹੈ?
ਤੇ ਇਹਦੇ ਵਿੱਚ ਅਸੀਂ ਤਿੰਨ ਜਿਹੜੇ ਸਾਡੇ ਕਾਰਪੋਰੇਸ਼ਨ ਐਕਟ ਦੇ ਅਧੀਨ ਅਸੀਂ ਨੋਟਿਸਸ ਕੱਢੇ ਹੋਏ ਨੇ, ਜਿਹੜੇ ਉਸਾਰੀ ਅਧੀਨ ਨੇ ਜੇ ਜਾਂ ਕਿਸੇ ਨੇ ਨਕਸ਼ਾ ਦੇ ਖਿਲਾਫ ਕਰਾਏ ਹੋਣ, ਤੇ ਲਗਭਗ ਪੰਜਾਹ ਸੱਠ ਅਸੀਂ ਪਿੰਡਾਂ ਦੇ ਵਿੱਚ ਅਸੀਂ ਨੋਟਿਸਸ ਕੱਢੇ ਹੋਏ ਨੇ। ਤੇ ਇਸ ਤੋਂ ਇਲਾਵਾ ਸੀਲਿੰਗ ਦਾ ਵੀ ਅਸੀਂ ਪ੍ਰਕਿਰਿਆ ਸ਼ੁਰੂ ਕਰ ਚੁੱਕੇ ਨੇ ਤੇ ਉਹ ਵੀ ਅਸੀਂ ਲਗਾਤਾਰ ਕਰ ਰਹੇ ਨੇ। ਮੇਰੇ ਦੁਬਾਰਾ ਸ਼ਹਿਰ ਵਾਸੀਆਂ ਨੂੰ ਤੇ ਪਿੰਡ, ਸਪੈਸ਼ਲੀ ਪਿੰਡ ਵਾਸੀਆਂ ਨੂੰ ਇਹੀ ਬੇਨਤੀ ਹੈ ਜਿਹੜੇ ਪਿੰਡ 'ਚ ਰਹਿੰਦੇ ਨੇ ਆਪਣੇ, ਕਿ ਜੇਕਰ ਇਹਨਾਂ ਨੇ ਕੋਈ ਵੀ ਕੰਸਟਰਕਸ਼ਨ ਕਰਾਉਣਾ ਹੋਵੇ, ਨਗਰ ਨਿਗਮ 'ਚ ਜਿਹੜੀ ਨਕਸ਼ਾ ਪੋਰਟਲ ਦੇ ਵਿੱਚ ਆਪਾਂ ਅਪਲਾਈ ਕਰਾਈ ਤੇ ਨਕਸ਼ਾ ਦੀ ਪ੍ਰੋਸੈਸ ਵੀ ਹੁਣ ਕਾਫੀ ਸਮੂਥ ਹੋ ਗਈ ਤੇ ਉਹਦੇ ਉਸ ਤੋਂ ਬਾਅਦ ਹੀ ਆਪਣਾ ਕਾਰਵਾਈ ਸ਼ੁਰੂ ਕਰਾਈ ਜਾਏ।
ਤੇ ਤਕਰੀਬਨ ਕਿੰਨੀ ਕੁ, ਜਿਵੇਂ ਐਡ- ਤੁਹਾਡੇ ਵੱਲੋਂ ਇੱਕ ਸਰਵੇ ਕਰਵਾਇਆ ਗਿਆ ਸੀ, ਆਇਡੈਂਟੀਫਾਈ ਕਰਾਈਆਂ ਗਈਆਂ ਸੀ ਬਿਲਡਿੰਗ, ਕਿੰਨੇ ਕੁ ਆਇਡੈਂਟੀਫਾਈ ਜਿਹੜੀ ਬਿਲਡਿੰਗ ਹੈਗੀਆਂ ਜਿਹੜੀ ਕਿ ਉਹ ਉਹਨਾਂ ਦੀ ਉਹ ਪਾਈਆਂ ਨੇ?
ਹੂੰ ਨਹੀਂ, ਇਹਦੇ ਵਿੱਚ ਜਿਹੜੇ ਅਸੀਂ ਸ਼ਨਾਖਤ ਕਰਵਾਏ ਸੀ ਹਾਈ ਰਾਈਜ਼ ਬਿਲਡਿੰਗ, ਜਿੰਨੀ ਵੀ ਹਾਈ ਰਾਈਜ਼ ਬਿਲਡਿੰਗ ਹੋਣੀ, ਉਹ ਲਗਭਗ ਸਾਡੇ ਕੋਲ ਅੱਸੀ ਅੱਸੀ ਸੱਤਰ ਦੀ ਇਨਫੋਰਮੇਸ਼ਨ I, but ਉਹਦੇ ਵਿੱਚ ਕਾਫੀ ਇਹੋ ਜਿਹੇ ਵੀ ਨੇ ਜਿਹੜੇ ਨਗਰ ਨਿਗਮ ਦੇ ਸ਼ਾਮਿਲ ਹੋਣ ਤੋਂ ਪਹਿਲੇ ਵੀ ਬਣੇ ਹੋਏ ਸੀ। ਹੁਣ ਅਸੀਂ ਉਹ ਸਾਰੇ ਡਿਫਰੈਂਸ਼ੀਏਟ ਕਰ ਰਹੇ ਨੇ ਤੇ ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਉਹ ਅਸੀਂ ਸ਼ੁਰੂ ਕਰ ਰਹੇ ਹਾਂ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ, ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।